ਕਿ ਕਿਸੇ ਵੇਲੇ ਵੀ ਸਾਡੇ ਕੋਲੇ ਕਾਰਪੋਰੇਸ਼ਨ ਦਾ ਕਿਤੇ ਮਤਲਬ ਮੌਕਾ ਸਾਨੂੰ ਮਿਲਦਾ ਹੈ ਤਾਂ ਸਾਡੀ ਪਹਿਲਾਂ ਲੋਕਾਂ ਨਾਲ ਵਾਅਦਾ ਸੀਗਾ ਕਿ ਅਸੀਂ ਤੁਹਾਨੂੰ ਜਿਵੇਂ ਬਲੌਂਗੀ ਵਰਗਾ ਏਰੀਆ ਹੋ ਗਿਆ, ਬਾੜਾ ਮਾਜਰਾ ਹੋ ਗਿਆ, ਬਲਿਆਲੀ ਹੋ ਗਿਆ, ਗ੍ਰੀਨ ਇਨਕਲੇਵ ਹੋ ਗਿਆ ਔਰ ਜਿਹੜੇ ਬਾਕੀ ਬਚਦੇ ਇਲਾਕੇ ਹੈਗੇ ਆ, ਕਿ ਅਸੀਂ ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਮਤਲਬ ਕਾਰਪੋਰੇਸ਼ਨ ਦਾ ਹਿੱਸਾ ਬਣਾਵਾਂਗੇ। ਅਸੀਂ ਜਦੋਂ ਕਾਰਪੋਰੇਸ਼ਨ ਦਾ ਹਿੱਸਾ ਤਾਂ ਅਸੀਂ ਉਹਨਾਂ ਦਾ ਮਤਾ ਤਾਂ ਪਾਤਾ, ਹਾਊਸ ਦੇ ਵਿੱਚ ਪਾਸ ਹੋ ਗਿਆ ਔਰ ਉਸ ਤੋਂ ਬਾਅਦ ਮਾੜੀ ਕਿਸਮਤ ਇਹ ਹੋਈ ਕਿ ਸਰਕਾਰ ਬਦਲ ਗਈ। ਸਰਕਾਰ ਬਦਲ ਗਈ, ਸਰਕਾਰ ਦੀ ਜਿਹੜੀ ਸੋਚ ਸੀ ਉਹ ਸਾਡੇ ਪ੍ਰਤੀ ਮਤਲਬ ਚੰਗੀ ਨਹੀਂ ਸੀਗੀ। ਉਹਨਾਂ ਇਲਾਕਿਆਂ ਪ੍ਰਤੀ ਵੀ ਗੱਲ ਕਰ ਲਓ, ਭਾਵੇਂ ਬਲੌਂਗੀ ਦੀ ਗੱਲ ਕਰ ਲਓ, ਭਾਵੇਂ ਤੁਸੀਂ ਗੱਲ ਕਰ ਲਓ ਬਲਿਆਲੀ ਦੀ ਗੱਲ ਕਰ ਲਓ, ਉਹ ਉੱਥੇ ਗ੍ਰੀਨ ਇਨਕਲੇਵ ਦੀ ਗੱਲ ਕਰੋ, ਜ਼ਿਆਦਾਤਰ ਘਰ ਛੋਟੇ ਘਰ ਹੈਗੇ ਨੇ ਔਰ ਉਹਨਾਂ ਨੂੰ ਲੋੜਾਂ ਜ਼ਿਆਦਾ ਨੇ। ਈਵਨ ਕਿ ਉੱਥੇ ਜ਼ਿਆਦਾ ਰਸ਼ ਹੋਣ ਕਰਕੇ ਉੱਥੇ ਗਲੀਆਂ ਦਾ ਵੀ ਬੁਰਾ ਹਾਲ ਹੈ, ਸੀਵਰੇਜ ਦਾ ਮਾੜਾ ਹਾਲ ਹੈ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਮੇਅਰ ਸਾਹਿਬ, ਇਹ ਜਿਹੜੀ ਹੱਦਬੰਦੀ ਕੀਤੀ ਗਈ ਹੈ ਮੋਹਾਲੀ ਦੀ, ਜਿਹੜੀ ਨੋਟੀਫਿਕੇਸ਼ਨ ਆਈ ਹੈ ਮੋਹਾਲੀ ਨਗਰ ਨਿਗਮ ਦੀ, ਜਿਹਦੇ ਵਿੱਚ ਕੁਝ ਏਰੀਆ ਜਿਹੜੇ ਸ਼ਾਮਲ ਕੀਤੇ ਗਏ ਨੇ, ਅ, ਇਹਦੇ ਬਾਰੇ ਦੱਸੋ।
ਇਹ ਐਂ ਲੱਗਦਾ ਮੈਨੂੰ ਜਿਵੇਂ ਥੈਲੇ ਚੋਂ ਬਿੱਲੀ ਬਾਹਰ ਆ ਗਈ ਹੁੰਦੀ ਆ। ਜੋ ਅਸੀਂ ਸਾਡੇ ਮਨ ਦੀ ਸੋਚ ਸੀਗੀ, ਅਸੀਂ ਕਰੀਬ ਸਿੱਧੂ ਸਾਹਿਬ ਪੰਦਰਾਂ ਸਾਲ ਇੱਥੇ ਐਮਐਲਏ ਰਹੇ ਨੇ, ਸਾਡਾ ਬੜਾ ਸਰਵੇ ਕਰਕੇ ਅਸੀਂ ਜਿਹੜਾ ਏਰੀਆ ਐਕਸਟੈਂਡ ਕੀਤਾ ਸੀਗਾ। ਜਦੋਂ ਪਹਿਲੀ ਵਾਰ ਸਾਨੂੰ ਇਹ ਸੀਗਾ ਕਿ ਕਿਸੇ ਵੇਲੇ ਵੀ ਸਾਡੇ ਕੋਲੇ ਕਾਰਪੋਰੇਸ਼ਨ ਦਾ ਕਿਤੇ ਮਤਲਬ ਮੌਕਾ ਸਾਨੂੰ ਮਿਲਦਾ ਹੈ ਤਾਂ ਸਾਡੀ ਪਹਿਲਾਂ ਲੋਕਾਂ ਨਾਲ ਵਾਅਦਾ ਸੀਗਾ ਕਿ ਅਸੀਂ ਤੁਹਾਨੂੰ ਜਿਵੇਂ ਬਲੌਂਗੀ ਵਰਗਾ ਏਰੀਆ ਹੋ ਗਿਆ, ਬਾੜਾ ਮਾਜਰਾ ਹੋ ਗਿਆ, ਬਲਿਆਲੀ ਹੋ ਗਿਆ, ਗ੍ਰੀਨ ਇਨਕਲੇਵ ਹੋ ਗਿਆ ਔਰ ਜਿਹੜੇ ਬਾਕੀ ਬਚਦੇ ਇਲਾਕੇ ਹੈਗੇ ਆ, ਕਿ ਅਸੀਂ ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਮਤਲਬ ਕਾਰਪੋਰੇਸ਼ਨ ਦਾ ਹਿੱਸਾ ਬਣਾਵਾਂਗੇ। ਔਰ ਉਹਨਾਂ ਬੰਦਿਆਂ ਨੂੰ ਸਾਡੇ ਤੇ ਮਾਣ ਵੀ ਬੜਾ ਸੀਗਾ ਕਿ ਯਾਰ ਜਦੋਂ ਵੀ ਇਹਨਾਂ ਦੀ ਕਾਰਪੋਰੇਸ਼ਨ ਕਿਤੇ ਬਣੂਗੀ ਤੇ ਇਹ ਜ਼ਰੂਰ ਸਾਨੂੰ ਕਾਰਪੋਰੇਸ਼ਨ ਦਾ ਹਿੱਸਾ ਬਣਾਉਣਗੇ। ਸੋ ਅਸੀਂ ਜਦੋਂ ਕਾਰਪੋਰੇਸ਼ਨ ਦਾ ਹਿੱਸਾ ਤਾਂ ਅਸੀਂ ਉਹਨਾਂ ਦਾ ਮਤਾ ਤਾਂ ਪਾਤਾ, ਹਾਊਸ ਦੇ ਵਿੱਚ ਪਾਸ ਹੋ ਗਿਆ ਔਰ ਉਸ ਤੋਂ ਬਾਅਦ ਮਾੜੀ ਕਿਸਮਤ ਇਹ ਹੋਈ ਕਿ ਸਰਕਾਰ ਬਦਲ ਗਈ। ਸਰਕਾਰ ਬਦਲ ਗਈ, ਸਰਕਾਰ ਦੀ ਜਿਹੜੀ ਸੋਚ ਸੀ ਉਹ ਸਾਡੇ ਪ੍ਰਤੀ ਮਤਲਬ ਚੰਗੀ ਨਹੀਂ ਸੀਗੀ, ਉਹਨਾਂ ਇਲਾਕਿਆਂ ਪ੍ਰਤੀ ਵੀ ਚੰਗੀ ਨਹੀਂ ਸੀਗੀ ਔਰ ਉਹਨਾਂ ਨੇ ਫਾਈਲ ਦੱਬ ਲਈ। ਫਾਈਲ ਦੱਬ ਲਈ। ਹੁਣ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਕਰਕੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਮਤਲਬ ਕਰਨਾ ਪੈਣਾ, ਗਲ ਦੀ ਹੱਡੀ ਬਣ ਗਿਆ ਔਰ ਉਹ ਮਤਲਬ ਜੋ ਕੀਤਾ ਉਹ ਕੱਟ ਵੱਢ ਕੇ ਕਰਤਾ। ਉਹ ਤੁਸੀਂ ਜੋ ਤੁਹਾਨੂੰ ਦੇਖਿਆ ਹੀ ਹੈ ਸਾਰਾ ਕੁਝ ਜੋ ਮਤਲਬ ਹਾਲ ਉਹਦਾ ਕੀਤਾ ਹੈਗਾ। ਪਰ ਮੈਂ ਮੈਨੂੰ ਕਹਿੰਦੇ ਜੀ ਉਹ ਮੈਂ ਅੱਜ ਪੜ੍ਹਿਆ ਕਿ ਐਮਐਲਏ ਸਾਹਿਬ ਨੇ ਵਿੱਚ ਲਿਖਿਆ ਕਿ ਜੀ ਮੈਂ ਟੈਕਸ ਕਰਕੇ ਬਚਾਅ ਕੀਤਾ ਹੈ ਕਿ ਨਹੀਂ ਤਾਂ ਟੈਕਸ ਪ੍ਰੋਪਰਟੀ ਟੈਕਸ ਭਰਨਾ ਪਊਗਾ ਉਹਨਾਂ ਨੂੰ। ਮੈਂ ਉਹਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਐਮਐਲਏ ਵੀ ਹੈਗੇ ਹੋ ਔਰ ਤੁਸੀਂ ਪਹਿਲਾਂ ਮੇਅਰ ਵੀ ਰਹੇ ਹੋ, ਤੁਸੀਂ ਕੌਂਸਲਰ ਵੀ ਰਹੇ ਹੋ ਔਰ ਸਰਕਾਰ ਦੇ ਵਿੱਚ ਵੀ ਹੈਗੇ ਹੋ ਔਰ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਇੱਕ ਸੌ ਪੱਚੀ ਗਜ ਤੱਕ ਜਿਹੜੇ ਘਰ ਦਾ ਮਤਲਬ ਨਾਪ ਇੱਕ ਸੌ ਪੱਚੀ ਮੀਟਰ ਹੈਗਾ, ਉਦੋਂ ਤੱਕ ਕੋਈ ਟੈਕਸ ਨਹੀਂ ਹੈਗਾ। ਈਵਨ ਕਿ ਜਿਹੜੀ ਵਿਡੋ ਲੇਡੀ ਹੈਗੀ ਆ ਉਹਨੂੰ ਪੰਜਾਹ ਪਰਸੈਂਟ ਟੈਕਸ ਹੈਗਾ, ਜਿਹੜਾ ਆਰਮੀ ਕੋਈ ਮਿਲਟਰੀ ਮੈਨ ਹੈਗਾ ਉਹਦਾ ਟੈਕਸ ਫ੍ਰੀ ਹੈਗਾ। ਔਰ ਹਾਲਾਂਕਿ ਜ਼ਿਆਦਾਤਰ ਜਿਹੜੇ ਘਰ ਉੱਥੇ ਹੈਗੇ ਨੇ, ਭਾਵੇਂ ਬੜਮਾਜਰੇ ਦੀ ਗੱਲ ਕਰ ਲਓ, ਭਾਵੇਂ ਬਲੌਂਗੀ ਦੀ ਗੱਲ ਕਰ ਲਓ, ਭਾਵੇਂ ਤੁਸੀਂ ਗੱਲ ਕਰ ਲਓ ਬਲਿਆਲੀ ਦੀ ਗੱਲ ਕਰ ਲਓ, ਉਹ ਉੱਥੇ ਗ੍ਰੀਨ ਇਨਕਲੇਵ ਦੀ ਗੱਲ ਕਰੋ, ਜ਼ਿਆਦਾਤਰ ਘਰ ਛੋਟੇ ਘਰ ਹੈਗੇ ਨੇ ਔਰ ਉਹਨਾਂ ਨੂੰ ਲੋੜਾਂ ਜ਼ਿਆਦਾ ਨੇ। ਈਵਨ ਕਿ ਉੱਥੇ ਜ਼ਿਆਦਾ ਰਸ਼ ਹੋਣ ਕਰਕੇ ਉੱਥੇ ਗਲੀਆਂ ਦਾ ਵੀ ਬੁਰਾ ਹਾਲ ਹੈ, ਸੀਵਰੇਜ ਦਾ ਮਾੜਾ ਹਾਲ ਹੈ, ਪਾਣੀ ਦੀ ਸਪਲਾਈ ਵੀ ਪੂਰੀ ਨਹੀਂ ਹੈਗੀ ਔਰ ਕਈ ਜਗ੍ਹਾ ਪਾਣੀ ਖੜ੍ਹਾ ਵੀ ਰਹਿੰਦਾ ਹੈਗਾ, ਸਾਫ਼ ਸਫਾਈ ਦੀ ਵੀ ਮਾੜੀ ਹਾਲਤ ਹੈਗੀ ਆ। ਔਰ ਸਾਡੇ ਬਿਲਕੁਲ ਜੜ੍ਹ 'ਚ ਰਹਿੰਦੇ ਨੇ। ਮੋਹਾਲੀ ਦੀ ਜੜ੍ਹ, ਜਦੋਂ ਮੋਹਾਲੀ ਸ਼ੁਰੂ ਹੁੰਦੀ ਆ ਨਾ, ਜਦੋਂ ਮੋਹਾਲੀ ਤੋਂ ਐਂਟਰ ਹੁੰਦੇ ਆ ਤਾਂ ਸ਼ੁਰੂ ਤੋਂ ਪਹਿਲਾਂ ਬਲੌਂਗੀ ਪਿੰਡ ਆਉਂਦਾ ਹੈ ਔਰ ਉਹੀ ਇਲਾਕਾ ਮੋਹਾਲੀ ਨੂੰ ਫੀਡ ਕਰਦਾ ਹੈ। ਸਾਰੀ ਇੰਡਸਟਰੀ ਨੂੰ ਲੇਬਰ ਸਪਲਾਈ ਉੱਥੋਂ ਹੁੰਦੀ ਆ ਪੂਰੇ ਸ਼ਹਿਰ ਨੂੰ, ਔਰ ਸ਼ਹਿਰ ਰੋਟੀ ਕਿੱਥੋਂ ਖਾਂਦਾ ਤਾਂ ਬਲੌਂਗੀ ਦੇ ਸਿਰ ਤੇ ਖਾਂਦਾ ਹੈ। ਮਤਲਬ ਮੈਂ ਬੇਨਤੀ ਕਰਦਾ ਸਰਕਾਰ ਨੂੰ ਕਿ ਅਸੀਂ ਜੋ ਮਤਾ ਪਾ ਕੇ ਭੇਜਿਆ ਸੀਗਾ, ਜੇ ਉਸ ਮੁਤਾਬਕ ਉਹ ਕੰਮ ਨਾ ਹੋਇਆ, ਅਸੀਂ ਕੋਸ਼ਿਸ਼ ਤੁਹਾਡੇ ਤੱਕ ਜਿਹੜੇ ਅੱਜ ਆਪਣੇ ਕੋਈ ਇਤਰਾਜ਼ ਜਤਾਉਣੇ ਹੈਗੇ ਆ, ਲਿਖ ਕੇ ਦੇਣੇ ਆ, ਉਹ ਵੀ ਦੇਵਾਂਗੇ। ਜੇਕਰ ਬਾਈ ਸਾਡੀ ਗੱਲ ਨਾ ਮੰਨੀ ਗਈ ਔਰ ਅਸੀਂ ਰੋ ਸੜਕ ਤੇ ਵੀ ਆਵਾਂਗੇ, ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਵਾਂਗੇ। ਸਾਨੂੰ ਕੋਈ ਵੀ ਹੀਲਾ ਵਸੀਲਾ ਕਰਨਾ ਪਿਆ, ਅਸੀਂ ਸੌ ਪਰਸੈਂਟ ਨਹੀਂ ਹਜ਼ਾਰ ਪਰਸੈਂਟ ਕਰਾਂਗੇ।
ਇੱਕ ਕੂੜੇ ਦੀ ਸਮੱਸਿਆ ਜਿਹੜੀ ਹੈ ਉਹ ਹੱਲ ਹੋਣ ਚ ਨਹੀਂ ਆ ਰਹੀ ਜੀ। ਆ ਛੁੱਟੀਆਂ ਕਰਕੇ ਬਹੁਤ ਜ਼ਿਆਦਾ ਕੂੜਾ ਫਿਰ ਦੁਬਾਰਾ ਫੈਲ ਗਿਆ, ਇਹਦੇ ਬਾਰੇ ਦੱਸੋ।
ਦੇਖੋ ਜਿਹੜਾ ਲੋਕਾਂ ਦਾ, ਦੇਖੋ ਜੀ, ਜਿਵੇਂ ਫੈਸਟੀਵਲ ਦਿਨ ਸੀਗੇ, ਮੈਂ ਪਹਿਲਾਂ ਵੀ ਕਿਹਾ ਸੀਗਾ ਵੀ ਅੱਜ ਸਾਨੂੰ ਜਿਵੇਂ ਡੇਢ ਸੌ ਟਨ ਕੂੜਾ ਡੇਲੀ ਆਉਂਦਾ ਹੈਗਾ, ਹੁਣ ਦੋ ਸੌ ਟਨ ਹੋ ਗਿਆ ਹੋਣਾ। ਔਰ ਸਰਕਾਰ ਕੋਲੇ ਕੋਈ ਅੱਗੇ ਦੇਖੋ ਤੁਸੀਂ ਇਹ ਪਿੱਛੇ ਪੜ੍ਹਿਆ ਅਖਬਾਰ ਦੇ ਵਿੱਚ ਉੱਨੀ ਸੌ ਗਿਆਰਾਂ ਕਰੋੜ ਰੁਪਈਆ ਸਰਕਾਰ ਨੇ ਗਮਾਡਾ ਨੇ ਵਟਿਆ ਹੈ, ਉੱਨੀ ਸੌ ਗਿਆਰਾਂ ਕਰੋੜ ਰੁਪਈਆ। ਉਹ ਸਾਡੇ ਵਾਸਤੇ ਗਿਆਰਾਂ ਕਰੋੜ ਵੀ ਉਹਨਾਂ ਕੋਲੇ ਨਹੀਂ ਹੈਗਾ, ਸੌ ਕਰੋੜ ਵੀ ਉਹਨਾਂ ਕੋਲੇ ਨਹੀਂ ਹੈਗਾ। ਮਤਲਬ ਕਾਰਨ ਇਹ ਆ ਕਿ ਉਹਨਾਂ ਦੀ ਸੋਚ ਇਕੱਲੇ ਪੈਸੇ ਇਕੱਠੇ ਕਰਨ ਤੱਕ ਹੈਗੀ ਆ ਔਰ ਇੱਕ ਪਰਸੈਂਟ ਵੀ ਕੋਈ ਸ਼ਹਿਰ ਦੇ ਭਲੇ ਵਾਸਤੇ ਜਿਹੜੇ ਜਿਹਦਾ ਨਾਂ ਰੱਖ ਕੇ ਪੈਸੇ ਕਮਾਉਂਦੇ ਆ, ਕਿਹਦਾ ਪੈਸੇ ਨਾਂ ਰੱਖ ਕੇ ਪੈਸੇ ਕਮਾਉਂਦੇ ਆ? ਮੋਹਾਲੀ ਦਾ ਨਾਂ ਰੱਖ ਕੇ ਪੈਸੇ ਕਮਾਉਂਦੇ ਆ, ਐਸ ਐਸ ਨਗਰ ਦਾ ਨਾਂ ਰੱਖ ਕੇ ਪੈਸੇ ਕਮਾਉਂਦੇ ਆ। ਔਰ ਮੈਂ ਤੁਹਾਨੂੰ ਤੁਹਾਡੇ ਰਾਹੀਂ ਇਹ ਮੈਸੇਜ ਵੀ ਦੇ ਦਿੰਦਾ ਕਿ ਤੁਹਾਡਾ ਇਹ ਜਿਵੇਂ ਤੁਸੀਂ ਡਰਾਮੇਬਾਜ਼ੀ ਕਰਕੇ ਪੈਸੇ ਕਮਾਉਂਦੇ ਹੋ, ਇਹ ਲੰਬਾ ਸਮਾਂ ਨਹੀਂ ਚੱਲਣਾ। ਜੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਜੋ ਅਸੀਂ ਸਹੂਲਤਾਂ ਸਮਝ ਕੇ ਮੋਹਾਲੀ 'ਚ ਆਉਂਦੇ ਆ, ਜੇ ਸਾਨੂੰ ਉਹ ਸਹੂਲਤਾਂ ਨਾ ਮਿਲੀਆਂ ਤਾਂ ਸੌ ਪਰਸੈਂਟ ਕੱਲ੍ਹ ਨੂੰ ਜਿਹੜਾ ਇਨਵੈਸਟਰ ਹੈਗਾ ਪਿੱਛੇ ਹਟ ਜਾਊਗਾ, ਉਹਨੇ ਫਿਰ ਇੱਥੇ ਮੁੜ ਕੇ ਆਉਣਾ ਨਹੀਂ। ਜਿਹੜੀ ਚੀਜ਼ ਤੁਸੀਂ ਤਿੰਨ ਕਰੋੜ ਦੀ ਲੈ ਕੇ, ਚਾਰ ਕਰੋੜ ਦੀ ਲੈ ਕੇ ਸੌ ਕਰੋੜ ਦੀ ਵੇਚਦੇ ਹੋ, ਤੁਹਾਡੀ ਵਿਕਣੀ ਨਹੀਂ ਫਿਰ।
ਐਮਐਲਏ ਸਾਹਿਬ ਇਹ ਗੱਲ ਕਰਦੇ ਨੇ ਕਿ ਉਹਨਾਂ ਨੇ ਤੁਹਾਨੂੰ ਤੇਰਾਂ ਏਕੜ ਜ਼ਮੀਨ ਜਿਹੜੀ ਹੈ ਉਹ ਦਵਾ ਦਿੱਤੀ, ਜਿੱਥੇ ਤੁਹਾਡਾ ਪਹਿਲਾ ਡੰਪਿੰਗ ਗਰਾਊਂਡ ਸੀ ਉਹਦੇ ਨੇੜੇ, ਵੀ ਉੱਥੇ ਤੁਸੀਂ ਉੱਚੀਆਂ ਕੰਧਾਂ ਕਰਦੇ ਹੋ। ਉਹ ਡੰਪਿੰਗ ਗਰਾਊਂਡ ਇਸ ਤਰ੍ਹਾਂ ਨਹੀਂ ਹੈਗਾ ਵੀ ਉੱਥੇ ਕੂੜਾ ਕਲੈਕਸ਼ਨ ਹੋਣਾ, ਉੱਥੇ ਆਣਾ, ਸੈਗਰੀਗੇਟ ਹੋਣਾ ਔਰ ਫਿਰ ਉੱਥੋਂ ਕੂੜੇ ਨੇ ਮੂਵ ਕਰ ਜਾਣਾ। ਫਿਰ ਉੱਥੇ ਕੀ ਸਮੱਸਿਆ ਜੀ, ਕਿਉਂ ਨਹੀਂ ਉੱਥੇ ਸ਼ੁਰੂ ਹੋ ਰਿਹਾ ਕੰਮ?
ਦੇਖੋ, ਕੋਈ ਦੀਵਾਰ ਇੱਕ ਦਿਨ ਤਾਂ ਹੁੰਦੀ ਨਹੀਂ ਹੈਗੀ, ਉੱਥੇ ਵੀ ਲੋਕ ਰਹਿੰਦੇ ਆ। ਅਸੀਂ ਉੱਥੇ ਗਏ ਆ ਔਰ ਉੱਥੇ ਵੀ ਪਹਿਲਾਂ ਜਿਹੜੀ ਡਾਇਰੈਕਸ਼ਨ ਉੱਥੇ ਹੋਈ ਹੋਈ ਆ, ਹਾਈ ਕੋਰਟ ਮਾਨਯੋਗ ਹਾਈ ਕੋਰਟ ਦੀ ਡਾਇਰੈਕਸ਼ਨ ਉੱਥੇ ਹੀ ਹੋਈ ਹੋਈ ਆ ਕਿ ਉੱਥੇ ਬਹੁਤ ਵੱਡਾ ਢੇਰ ਸੀਗਾ। ਉਹਨਾਂ ਨੇ ਕਿਹਾ ਕਿ ਅਸੀਂ ਬਰਦਾਸ਼ਤ ਹੀ ਨਹੀਂ ਕਰਨਾ, ਭਾਵੇਂ ਢੇਰ ਦਿੱਲੀ ਦਾ ਹੋਵੇ, ਭਾਵੇਂ ਮਲੋਏ ਦਾ ਢੇਰ ਹੋਵੇ, ਭਾਵੇਂ ਢੇਰ ਮੋਹਾਲੀ ਦਾ ਹੋਵੇ, ਸਾਨੂੰ ਢੇਰ ਕਿਤੇ ਦਿਖਣਾ ਨਹੀਂ ਚਾਹੀਦਾ। ਔਰ ਤੁਸੀਂ ਜਿੰਨਾ ਤੁਹਾਡਾ ਕੂੜਾ ਹੈਗਾ ਡੇਲੀ ਦੀ ਡੇਲੀ ਪ੍ਰੋਸੈਸ ਕਰਕੇ ਉਹਨੂੰ ਨਾਲ ਦੀ ਨਾਲ ਉਹਨੂੰ ਸਮੇਟਣਾ ਹੈਗਾ। ਔਰ ਅਸੀਂ ਜੇ ਉਹਨਾਂ ਨੇ ਕੋਈ ਜਗ੍ਹਾ ਦਿੱਤੀ ਆ, ਅਸੀਂ ਉੱਥੇ ਗ੍ਰੀਨ ਜਿਹੜਾ ਬੇਸ ਹੈਗੀ ਆ ਉੱਥੇ ਇੱਕ ਵਾਰੀ ਭੇਜਣੀ ਸ਼ੁਰੂ ਕੀਤੀ ਆ, ਦੇਖਦੇ ਹਾਂ ਉੱਥੇ ਕਿੰਨਾ ਕੁ ਹੱਲ ਨਿਕਲਦਾ। ਬਟ ਜਦੋਂ ਭਾਜੀ ਸਰਕਾਰ ਹੁੰਦੀ ਆ, ਸਰਕਾਰ ਕੋਲੇ ਬੜੇ ਹੀਲੇ ਵਸੀਲੇ ਹੁੰਦੇ ਆ। ਅਸੀਂ ਤਾਂ ਵਿਦਇਨ ਲਿਮਟ ਹੀ ਕੰਮ ਕਰ ਸਕਦੇ ਹਾਂ, ਕਾਰਪੋਰੇਸ਼ਨ ਦੀ ਲਿਮਟ ਦੇ ਵਿੱਚ ਹੀ ਕੰਮ ਕਰ ਸਕਦੇ ਹਾਂ। ਜਦੋਂ ਮੈਂ ਦੋ ਅਗਲੇ ਟਾਇਰ ਵੀ ਬਾਹਰ ਕੱਢੂੰਗਾ, ਇਮੀਡੀਏਟ ਉੱਥੇ ਕਹਣਗੇ ਤੂੰ ਕਿਵੇਂ ਆ ਸਕਦਾ ਇੱਥੇ, ਤੇਰਾ ਤਾਂ ਏਰੀਆ ਨਹੀਂ ਕਾਰਪੋਰੇਸ਼ਨ ਦਾ ਪੈਂਦਾ। ਔਰ ਉਹਨਾਂ ਦਾ ਪੰਜਾਬ ਸਾਰਾ ਉਹਨਾਂ ਕੋਲੇ ਆ।
ਗਮਾਡਾ ਸਾਰਾ ਉਹਨਾਂ ਕੋਲੇ ਆ ਔਰ ਉਹ ਕਿਤੇ ਵੀ ਲੈ ਕੇ ਜਾ ਸਕਦੇ ਨੇ। ਉਹਨਾਂ ਨਾਲ ਨਾਲ ਬਹਿ ਕੇ ਹੱਲ ਕਰਨਾ ਬਣਦਾ, ਨਾ ਕਿ ਨੁਕਤਾਚੀਨੀ ਕਰਨੀ ਬਣਦੀ ਆ। ਉਹ ਕਹਿਣ ਕਿ ਜੀ ਆਓ ਮੈਂ ਨਾਲ ਚੱਲਦਾ, ਮੈਨੂੰ ਨਾ ਵੀ ਲੈ ਕੇ ਜਾਣ ਨਾਲ, ਮੈਨੂੰ ਕੋਈ ਦਿੱਕਤ ਨਹੀਂ ਹੈਗੀ ਇਸ ਗੱਲ ਦੀ। ਮੈਂ ਤਾਂ ਇਹ ਚਾਹੁੰਦਾ ਵੀ ਸ਼ਹਿਰ ਦਾ ਭਲਾ ਹੋਣਾ ਚਾਹੀਦਾ। ਔਰ ਮੈਂ ਤੁਹਾਡੇ ਰਾਹੀਂ ਹੋਰ ਦੱਸ ਦਿੰਦਾ ਕਿ ਦੋ ਤਿੰਨ ਦਿਨ ਦੇ ਵਿੱਚ ਅਸੀਂ ਮਤਲਬ ਵੇਟ ਹੀ ਕਰਨੀ ਆ, ਔਰ ਜੇਕਰ ਬਾਈ ਚਾਂਸ ਨਾ ਹੋਇਆ, ਮੈਂ ਤੁਹਾਨੂੰ ਦੱਸੂਗਾ ਕਿ ਕਿੱਦਾਂ ਦੀ ਸਫਾਈ ਮੋਹਾਲੀ ਚਾਹੀਦੀ ਆ। ਔਰ ਮੈਂ ਕਦੇ ਵੀ ਤੁਹਾਨੂੰ ਮੈਂ ਇਸ ਤਰ੍ਹਾਂ ਨਹੀਂ ਕਿ ਮੈਂ ਇਸ ਤਰ੍ਹਾਂ ਹੱਥ ਕਰਕੇ ਫੋਟੋ ਖਿਚਾਊਂਗਾ, ਕਦੇ ਵੀ ਨਹੀਂ ਹੋਊਗਾ। ਮੈਂ ਜੇ ਆਪਣਾ ਵਿਰੋਧ ਵੀ ਕਰੂੰਗਾ ਤਾਂ ਝਾੜੂ ਚੱਕ ਕੇ ਵਿਰੋਧ ਕਰੂੰਗਾ, ਕੰਮ ਕਰਾਂਗੇ। ਸਵੇਰੇ ਜਾਵਾਂਗੇ ਅੱਠ ਵਜੇ, ਦਸ ਵਜੇ ਦੋ ਘੰਟੇ ਵਿਰੋਧ ਕਰਾਂਗੇ ਸੜਕ ਤੇ ਖੜ੍ਹ ਕੇ, ਕੰਮ ਕਰਕੇ, ਸਫਾਈ ਕਰਕੇ। ਔਰ ਮੈਂ ਬੁਸ਼ ਕਟਰ ਵੀ ਆਪਣੇ ਲੈ ਕੇ ਜਾਊਂਗਾ, ਮੈਂ ਆਪਣਾ ਝਾੜੂ ਵਾਲੇ ਵੀ ਬੰਦੇ ਆਪਣੇ ਲੈ ਕੇ ਜਾਊਂਗਾ, ਔਰ ਜਿਹਨੇ ਮੇਰੇ ਕੌਂਸਲਰ ਹੋਣਗੇ ਉਹਨਾਂ ਨੂੰ ਵੀ ਨਾਲ ਲੈ ਕੇ ਜਾਊਂਗਾ। ਔਰ ਮੈਂ ਦੱਸ ਦੂੰਗਾ ਭਾਵੇਂ ਅਸੀਂ ਇੱਕ ਕਿਲੋਮੀਟਰ ਕਰੀਏ, ਅੱਧਾ ਕਿਲੋਮੀਟਰ ਕਰੀਏ, ਪਰ ਮੈਂ ਪੂਰਾ ਚੰਗੀ ਤਰ੍ਹਾਂ ਤੁਹਾਨੂੰ ਦੱਸ ਦੂੰਗਾ ਕਿ ਇਸ ਤਰ੍ਹਾਂ ਦੀ ਸਫਾਈ ਲੋਕ ਚਾਹੁੰਦੇ ਆ। ਔਰ ਜਿਹੜੀ ਡਰਾਮੇਬਾਜ਼ੀ ਹੁੰਦੀ ਆ, ਸਰ ਕਹਿ ਦਿੰਦੇ, ਜਦੋਂ ਮੈਂ ਅਫਸਰਾਂ ਨੂੰ ਫੋਨ ਕਰਦਾ ਕਿ ਜੀ ਸਾਨੂੰ ਤਾਂ ਕੋਈ ਦਿੱਕਤ ਨਹੀਂ ਹੈਗੀ, ਕਰਵਾਉਣ ਇਹ ਕੰਮ, ਮੇਰੀ ਜ਼ਿੰਮੇਵਾਰੀ ਬਣਦੀ ਆ। ਉਹ ਜਦੋਂ ਮੈਂ ਕਹਿੰਦਾ ਕਿ ਜੀ ਮੈਂ ਮੀਟਿੰਗ ਚੱਲਿਆ ਜੀ, ਮੈਂ ਆਹ ਕਰ ਰਿਹਾ, ਮੈਂ ਵਾਹ ਕਰ ਰਿਹਾ, ਪਰ ਸਰ ਉਹਨਾਂ ਦੀ ਸੋਚ ਇਹ ਆ ਕਿ ਸ਼ਾਇਦ ਕੱਲੀ ਕਾਰਪੋਰੇਸ਼ਨ, ਕੱਲਾ ਮੇਅਰ ਹੀ ਬਦਨਾਮ ਹੁੰਦਾ, ਸਰਕਾਰ ਵੀ ਨਾਲ ਬਦਨਾਮ ਹੁੰਦੀ ਆ। ਲੋਕਾਂ ਨੂੰ ਸਾਰਾ ਕੁਝ ਪਤਾ ਹੈ ਕਿ ਸਰਕਾਰ ਆਮ ਆਦਮੀ ਪਾਰਟੀ ਦੀ ਆ, ਐਮ ਐਲ ਏ ਕੁਲਵੰਤ ਸਿੰਘ ਹੈਗੇ ਨੇ ਇੱਥੋਂ, ਉਹਨਾਂ ਦੀ ਜ਼ਿੰਮੇਵਾਰੀ ਨਾਲ ਬਣਦੀ ਆ ਕਿ ਸ਼ਹਿਰ ਦੇ, ਕਿਉਂਕਿ ਸ਼ਹਿਰ ਦੇ ਵਿੱਚ ਘੱਟ ਤੋਂ ਘੱਟ ਨਹੀਂ ਤਾਂ ਡੇਢ ਲੱਖ ਤੋਂ ਵੱਧ ਵੋਟਰ ਸ਼ਹਿਰ ਦੇ ਵਿੱਚ ਰਹਿੰਦੇ ਆ, ਪੰਜ ਲੱਖ ਤੋਂ ਵੱਧ ਦੀ ਪਾਪੂਲੇਸ਼ਨ ਸ਼ਹਿਰ ਦੀ ਜਿਹੜੀ ਗਿਣਤੀ 'ਚ ਨਹੀਂ ਆਉਂਦੀ। ਔਰ ਪੰਜ ਲੱਖ ਬੰਦੇ ਜੇਕਰ ਕਿਸੇ ਦਾ ਵਿਰੋਧ ਕਰਦੇ ਤਾਂ ਪੂਰਾ ਹਿੰਦੁਸਤਾਨ ਹਿਲਾ ਸਕਦੇ ਨੇ। ਔਰ ਉਹਨਾਂ ਨੂੰ ਭੁਲੇਖਾ ਇਸ ਚੀਜ਼ ਦਾ ਕਿ ਮੈਂ ਤਾਂ ਜੀ ਮਤਲਬ ਉਹ ਜੇ ਕੱਲ੍ਹ ਨੂੰ ਜਦੋਂ ਸਾਡਾ ਟਾਈਮ ਪੂਰਾ ਹੋ ਜਾਊਗਾ, ਉਹ ਤੋਂ ਬਾਅਦ ਮੈਂ ਪੰਜ ਚਾਰ ਕੰਮ ਕਰਕੇ ਦਿਖਾ ਦੂੰਗਾ ਔਰ ਦੇਖੋ ਜੀ ਮੈਂ ਤਾਂ ਕੰਮ ਇਸ ਤਰ੍ਹਾਂ ਕਰ ਸਕਦਾ ਸੀ, ਪਰ ਨਹੀਂ ਹੋਣ ਦੇਵਾਂਗੇ ਇਸ ਤਰ੍ਹਾਂ। ਡੇ ਵਨ ਤੋਂ ਸਾਨੂੰ ਹਰ ਰੋਜ਼ ਸਫਾਈ ਦੀ ਲੋੜ ਹੈ, ਸਾਨੂੰ ਹਰ ਰੋਜ਼ ਸਾਫ਼ ਪਾਣੀ ਦੀ ਲੋੜ ਹੈ, ਸਾਨੂੰ ਹਰ ਰੋਜ਼ ਸਾਫ਼ ਸੜਕਾਂ ਦੀ ਲੋੜ ਹੈ, ਸਾਨੂੰ ਹਰ ਰੋਜ਼ ਜਿਹੜੀਆਂ ਸਹੂਲਤਾਂ ਚਾਹੀਦੀਆਂ ਨੇ, ਮੁੱਢਲੀਆਂ ਸਹੂਲਤਾਂ ਸਾਨੂੰ ਹਰ ਰੋਜ਼ ਲੋੜ ਹੈ। ਨਾ ਕਿ ਅਸੀਂ ਚਾਰ ਮਹੀਨੇ ਪੰਜ ਮਹੀਨੇ ਪਹਿਲਾਂ ਉਸ ਚੀਜ਼ ਦੀ ਵੇਟ ਕਰਾਂਗੇ ਕਿ ਜੀ ਪਹਿਲਾਂ ਕਾਰਪੋਰੇਸ਼ਨ ਦਾ ਟਾਈਮ ਖਤਮ ਹੋਊਗਾ ਫਿਰ ਅਸੀਂ ਕੰਮ ਕਰਾਵਾਂਗੇ। ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ ਅਸੀਂ। ਕੰਮ ਸਿੱਧੇ ਤਰੀਕੇ ਨਾਲ ਹੋਇਆ ਤਾਂ ਠੀਕ ਹੈ, ਨਹੀਂ ਤਾਂ ਦੂਜਾ ਤਰੀਕਾ ਸਾਨੂੰ ਆਉਂਦਾ ਹੀ ਹੈ। ਅਸੀਂ ਆਪੋਜੀਸ਼ਨ 'ਚ ਬਹੁਤ ਟਾਈਮ ਰਹੇ।
ਗਮਾਡਾ ਦੇ ਖੇਤਰ ਦੇ ਵਿੱਚ ਕੀ ਨਗਰ ਨਿਗਮ ਨੇ ਕੋਈ ਇਹੋ ਜਿਹੀ ਜਗ੍ਹਾ ਆਇਡੈਂਟੀਫਾਈ ਕੀਤੀ ਹੈ ਜਿੱਥੇ ਕਿ ਡੰਪਿੰਗ ਗਰਾਊਂਡ ਬਣਾਇਆ ਜਾ ਸਕਦਾ ਹੈ, ਜਿੱਥੇ ਲੋਕਾਂ ਨੂੰ ਕਿਸੇ ਨੂੰ ਸਮੱਸਿਆ ਨਾ ਆਵੇ?
ਜੀ, ਸਮਗੌਲੀ ਇੱਕ ਏਰੀਆ ਹੈਗਾ, ਉੱਥੇ ਪੰਜਾਹ ਸੱਠ ਏਕੜ ਜਗ੍ਹਾ ਜਿਹੜੀ ਹੈਗੀ ਆ, ਉਹ 'ਚੋਂ ਚਾਲੀ ਏਕੜ ਲਈ ਹੋਈ ਆ, ਦਸ ਏਕੜ ਲੈਣ ਵਾਲੀ ਹੈਗੀ ਆ। ਔਰ ਉਹ ਇੱਥੋਂ ਕਾਫੀ ਤੀਹ ਪੈਂਤੀ ਚਾਲੀ ਕਿਲੋਮੀਟਰ ਦੂਰ ਏਰੀਆ ਹੈਗਾ। ਪਰ ਉੱਥੇ ਮੈਂ ਗਿਆ ਸੀ, ਤੁਹਾਡੇ ਤੁਸੀਂ ਉਸ ਟਾਈਮ ਵੀ ਵੀਡੀਓ ਇੱਕ ਵਾਇਰਲ ਕੀਤੀ ਸੀਗੀ, ਔਰ ਉੱਥੇ ਜਾ ਕੇ ਦੇਖਿਆ ਸੀ। ਉੱਥੇ ਸਰ ਸੜਕਾਂ ਬਣਨ ਵਾਲੀਆਂ ਨੇ, ਉੱਥੇ ਬਾਉਂਡਰੀ ਵਾਲ ਹੋਣ ਵਾਲੀ ਆ, ਉੱਥੇ ਪਲਾਂਟ ਲੱਗਣ ਵਾਲਾ, ਉਸ ਕੰਮ ਲਈ ਘੱਟ ਤੋਂ ਘੱਟ ਸਾਲ ਡੇਢ ਸਾਲ ਲੱਗ ਸਕਦਾ ਹੈ। ਸਾਨੂੰ ਤਾਂ ਹਰ ਰੋਜ਼ ਲੋੜ ਹੈ। ਹੁਣ ਅਸੀਂ ਜਦੋਂ ਅਸੀਂ ਲੋਕਾਂ ਦੀਆਂ ਗਲਤੀਆਂ ਕੱਢਦੇ ਹਾਂ ਕਿ ਜੀ ਲਿਫਾਫਾ ਵਗਾ ਕੇ ਮਾਰਦੇ ਆ, ਠੀਕ ਹੈ, ਅਸੀਂ ਹਾਲਾਂਕਿ ਮੁਹਿੰਮ ਉਹ ਵੀ ਚਲਾਈ ਆ ਕਿ ਯਾਰ ਤੁਸੀਂ ਕਮ ਸੇ ਕਮ ਜਿਹੜਾ ਪੋਲੀਥੀਨ ਨਾ ਯੂਜ਼ ਕਰੋ, ਜਿਹੜਾ ਪੋਲੀਥੀਨ ਸਾਡੇ ਵਾਸਤੇ ਬਹੁਤ ਮਤਲਬ ਨੁਕਸਾਨਦੇਹ ਹੈਗਾ।
ਸੀਵਰੇਜ ਇਹ ਬਲੌਕ ਕਰਦਾ ਹੈ, ਪਾਣੀ ਨੂੰ ਇਹ ਮਤਲਬ ਰੋਕਦਾ ਔਰ ਜਿਹੜਾ ਡਰੇਨ ਸਿਸਟਮ ਨੂੰ ਇਹ ਰੋਕਦਾ। ਜਿਹੜੇ ਸਾਡੇ ਅਵਾਰਾ ਪਸ਼ੂ, ਜਿਹਨੂੰ ਅਸੀਂ ਬੇਸਹਾਰਾ ਕਹਿ ਸਕਦੇ ਹਾਂ, ਉਹ ਨਾ ਉਹ ਖਾ ਕੇ ਉਹ ਬਿਮਾਰ ਹੋ ਕੇ ਮਰਦੇ ਨੇ। ਔਰ ਤੁਸੀਂ, ਮੈਂ ਤੁਹਾਨੂੰ ਚੀਜ਼ ਚੀਜ਼ ਦੱਸਦਾ, ਕਈ ਵਾਰੀ ਤੁਸੀਂ ਗਊਆਂ ਦੇਖੋ ਕਿ ਤੁਰੀਆਂ ਜਾਂਦੀਆਂ, ਉਹਦੀਆਂ ਜਿਹੜੀਆਂ ਪਿਛਲੀਆਂ ਲੱਤਾਂ ਕੰਮ ਨਹੀਂ ਕਰਦੀਆਂ ਹੋਣਗੀਆਂ, ਬੜੀਆਂ ਅਕੜਾ ਕੇ ਚੱਲਣਗੀਆਂ, ਉਹਦੇ ਅੰਦਰ ਪੋਲੀਥੀਨ ਹੈ ਸਰ, ਜਿਹਨੂੰ ਅਸੀਂ ਗਊ ਮਾਤਾ ਕਹਿੰਦੇ ਹਾਂ। ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਸਰਕਾਰ ਦੀ ਬਿਲਕੁਲ ਸੋਚ ਮੋਹਾਲੀ ਪ੍ਰਤੀ ਨਹੀਂ ਹੈਗੀ। ਕੋਈ ਗੱਲ ਨਹੀਂ, ਸਮਾਂ ਆ ਜਾਊਗਾ, ਇੱਕ ਸਾਲ ਰਹਿ ਗਿਆ ਔਰ ਮੈਂ ਤੁਹਾਨੂੰ ਦੱਸੂਗਾ ਕਿ ਕਿਵੇਂ ਮੋਹਾਲੀ ਦਾ ਕਿਵੇਂ ਕੰਮ ਹੋ ਸਕਦਾ। ਪਰ ਅਸੀਂ ਹੁਣ ਵੀ ਲੱਗੇ ਹੋਏ ਹਾਂ, ਅਸੀਂ ਸਫਾਈ ਵੀ ਕਰਕੇ ਦਿਖਾਵਾਂਗੇ। ਅਸੀਂ ਜਿਹੜੇ ਹੋਰ ਕੰਮ ਕੋਈ ਜਿਹੜਾ ਜਿੱਥੇ ਤੱਕ ਜਾ ਸਕਦੇ ਹਾਂ, local body office, head office ਜਾ ਸਕਦੇ ਹਾਂ। ਇੱਕ ਵਾਰ ਮੈਂ ਜਾ ਕੇ ਆਇਆ, ਉਹਦੇ ਸੈਕਟਰੀ ਸਾਹਿਬ ਬਾਹਰ ਗਏ ਹੋਏ ਸੀਗੇ, ਉਹ ਦੁਬਾਰਾ ਆ ਗਏ। ਇੱਕ ਵਾਰ ਅਸੀਂ ਜਾ ਕੇ ਉਹਨਾਂ ਨੂੰ ਮਿਲਾਂਗੇ, ਉਹ ਨਹੀਂ ਕੋਈ ਸਾਨੂੰ ਬਾਂਹ ਫੜਾਉਣਗੇ ਤਾਂ ਉਸ ਤੋਂ ਬਾਅਦ ਅਸੀਂ ਸੀਐਮ ਸਾਹਿਬ ਵਾਲੇ ਪਾਸੇ ਜਾਵਾਂਗੇ। ਉਹ ਨਹੀਂ ਬਾਂਹ ਫੜਾਉਣਗੇ ਤੇ ਫਿਰ ਅਸੀਂ, ਪਰ ਮੈਂ ਧਰਨੇ ਦੇ ਬਹਿ ਕੇ ਕੋਈ ਵਿਰੋਧ ਨਹੀਂ ਕਰਨਾ, ਝਾੜੂ ਚੱਕ ਕੇ ਜਾਂ ਜਿਹੜੇ ਕੰਮ ਵਾਸਤੇ ਰੌਲਾ ਪਾਵਾਂਗੇ ਉਹ ਕੰਮ ਕਰਦੇ ਹੋਏ ਤੁਹਾਨੂੰ ਦਿਖਾਂਗੇ।
ਤੁਸੀਂ ਝਾੜੂ ਚੱਕੋਗੇ, ਤੁਸੀਂ ਕੂੜਾ ਸਾਰਾ ਸਾਫ਼ ਕਰੋਗੇ, ਫਿਰ ਜਾਏਗਾ ਕਿੱਥੇ ਜੀ ਫਿਰ ਉਹ?
ਜੀ, ਜਿਹੜਾ ਜਿਵੇਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਇਹ ਸਮੱਸਿਆ ਹੈਗੀ ਆ ਕਿ ਜਿਵੇਂ ਸੜਕ ਦੇ ਉੱਤੇ ਆਲੇ ਦੁਆਲੇ ਕਿਤੇ ਮਾੜਾ ਮੋਟਾ ਜਿਵੇਂ ਘਾਹ ਲੱਗਿਆ ਹੋਇਆ ਹੈਗਾ, ਰੋਡ ਗਲੀ ਦੇ ਉੱਪਰ ਘਾਹ ਜੰਮ- ਜੰਮਿਆ ਹੋਇਆ ਹੈਗਾ, ਉਹਨੂੰ ਤਾਂ ਇੱਕ ਵਾਰੀ ਕਮ ਸੇ ਕਮ ਇਹਨਾਂ ਨੂੰ ਐਂ ਤਾਂ ਅਹਿਸਾਸ ਹੋ ਜਾਏ ਨਾ ਕਿ ਇਸ ਤਰ੍ਹਾਂ ਦੀ ਸਫਾਈ ਹੋਣੀ ਚਾਹੀਦੀ ਆ। ਪਹਿਲਾਂ ਨੰਬਰ ਇੱਕ ਤਾਂ ਉਹ ਕੰਮ ਕਰਨਾ ਹੈ ਨਾ। ਉਸ ਤੋਂ ਬਾਅਦ ਜਿਹੜੀ ਤੁਹਾਨੂੰ ਮੈਂ ਦੱਸਿਆ ਵੀ ਕਿ ਗ੍ਰੀਨ ਬੇਸ ਵਾਸਤੇ ਜਿਹੜੀ ਜਗ੍ਹਾ ਤੁਸੀਂ ਕਿਹਾ ਹੈਗਾ, ਤੇਰਾਂ ਏਕੜ ਦੀ ਗੱਲ ਕੀਤੀ ਆ, ਉੱਥੇ ਗ੍ਰੀਨ ਬੇਸ ਜਾ ਸਕਦੀ ਆ। ਉਹ ਜਿਹੜਾ ਗ੍ਰੀਨ ਬੇਸ ਹੀ ਹੋਏਗੀ ਨਾ, ਜਿਹੜੀ ਅਸੀਂ ਕੰਮ ਕਰਾਂਗੇ, ਉਹ ਗ੍ਰੀਨ ਬੇਸ ਜਿਹੜਾ ਹੈਗਾ ਉੱਥੇ ਅਸੀਂ ਭੇਜ ਦਾਂਗੇ।
ਠੀਕ ਹੈ, ਤੁਸੀਂ ਤੁਸੀਂ ਆਪਣੇ ਪੱਧਰ ਤੇ ਹੁਣ ਕੋਈ ਜਗ੍ਹਾ ਆਇਡੈਂਟੀਫਾਈ ਕੀਤੀ ਹੈ? ਕਿਉਂਕਿ ਐਮਐਲਏ ਸਾਹਿਬ ਇਹ ਕਲੇਮ ਕਰਦੇ ਆ ਕਿ ਨਗਰ ਨਿਗਮ ਦੇ ਜਿਹੜੇ ਮੇਅਰ ਨੇ ਉਹ ਜਗ੍ਹਾ ਦੱਸਣ ਕਿਹੜੀ ਉਹਨਾਂ ਨੇ ਲੈਣੀ, ਅਸੀਂ ਉਹਦੇ ਉਹਦੇ ਵਾਸਤੇ ਕੰਮ ਕਰੀਏ।
ਉਹ ਸਰ ਮਤਲਬ ਐਮਐਲਏ ਸਾਹਿਬ ਮੇਰੇ ਖਿਆਲ ਦੋ ਵਾਰੀ ਪ੍ਰਧਾਨ ਰਹਿ ਚੁੱਕੇ ਨੇ, ਇੱਕ ਵਾਰ ਮੇਅਰ ਰਹਿ ਚੁੱਕੇ ਨੇ, ਚੌਥੀ ਵਾਰੀ ਹੁਣ ਐਮਐਲਏ ਬਣੇ ਹੋਏ ਨੇ ਔਰ ਅ- ਅੱਧਾ ਸ਼ਹਿਰ ਉਹਨਾਂ ਨੇ ਡਿਵੈਲਪ ਕੀਤਾ ਹੋਇਆ। ਜੇਕਰ ਉਹਨਾਂ ਨੂੰ ਇਸ ਚੀਜ਼ ਦਾ ਹੀ ਨਹੀਂ ਪਤਾ ਅਜੇ ਤੱਕ ਹੈਗਾ ਕਿ ਮੇਅਰ ਸਾਹਿਬ ਦੱਸਣਗੇ ਕਿਹੜੀ ਜਗ੍ਹਾ ਉਹਨਾਂ ਨੂੰ ਚਾਹੀਦੀ ਹੈਗੀ ਆ, ਤੇ ਫਿਰ ਤਾਂ ਬੜੀ ਮਾੜੀ ਗੱਲ ਹੈ। ਔਰ ਉਹਨਾਂ ਨੂੰ ਹਰ ਪਤ- ਮੈਂ ਕਹਿੰਦਾ ਵੀ ਚੱਪੇ ਚੱਪੇ ਦਾ ਪਤਾ ਮੋਹਾਲੀ ਬਾਰੇ। ਔਰ ਇਹਦਾ ਸਿੰਪਲ ਇੱਕ ਗੱਲ ਹੈ ਕਿ ਜਿਵੇਂ ਉਹ ਕਹਿੰਦੇ ਵੀ ਅ, ਖਾਂਦੇ ਦੀ ਦਾੜ੍ਹੀ ਹਿਲਦੀ ਆ, ਉਹ ਗੱਲ ਹੈਗੀ ਆ, ਕੁਛ ਗੱਲ ਨਹੀਂ ਹੈਗੀ। ਇਹਦਾ ਸਿੰਪਲ ਮਤਲਬ ਆਪਾਂ ਇੱਕ ਭੁਲੇਖਾ ਪਾਉਣ ਵਾਲੀ ਗੱਲ ਹੈ। ਉਹਨਾਂ ਨੂੰ ਸਾਰਾ ਕੁਝ ਪਤਾ ਹੈ। ਉਹ ਜਿੱਥੇ ਮਤਲਬ ਉਹਨਾਂ ਨੂੰ ਚੰਗੀ ਲੱਗੇ ਉਹ ਦੇ ਜਾਣ। ਮੈਂ ਤਾਂ ਹਰ ਜਗ੍ਹਾ ਮੰਗਦਾ, ਮੈਂ ਤਾਂ ਕਿਹਾ ਵੀ ਤੁਸੀਂ ਜਿੱ- ਜਿਹੜਾ ਵੀ ਏਰੀਆ ਦਿਓਗੇ ਅਸੀਂ ਉੱਥੇ ਨਾਲ ਲਈ ਲੈ ਜਾਵਾਂਗੇ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।